ਉਨੱਤੀ ਫਰਵਰੀ ਵੀਹ ਸੌ ਚੌਵੀ ਨੂੰ Tarn Taran ਦੇ ਅੱਡਾ ਝਬਾਲ ਸਥਿਤ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਪਿਸਤੌਲ ਦੀ ਨੋਕ ਤੇ ਨੌਂ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਘਟਨਾ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਲੁਟੇਰੇ ਬੈਂਕ ਦੇ ਗਨਮੈਨ ਦੀ ਬਾਰਾਂ ਬੋਰ ਦੀ ਰਾਈਫਲ ਵੀ ਖੋਹ ਕੇ ਲੈ ਗਏ। ਮੌਕੇ ਤੇ ਪਹੁੰਚੇ ਐਸਐਸਪੀ Tarn Taran ਅਸ਼ਵਨੀ ਕਪੂਰ ਨੇ ਦੱਸਿਆ, ਲੁਟੇਰਿਆਂ ਨੇ ਰਸਤੇ ਵਿੱਚ ਮੋਟਰਸਾਈਕਲ ਛੱਡ ਕੇ ਕਾਰ ਤੇ ਸਵਾਰ ਵਿੱਚ ਸਵਾਰ ਹੋ ਕੇ ਅੰਮ੍ਰਿਤਸਰ ਵੱਲ ਫਰਾਰ ਹੋ ਗਏ। ਇੱਥੇ ਵਰਣਨਯੋਗ ਹੈ ਕਿ ਬੀਤੇ ਕੱਲ੍ਹ ਹੀ ਲੁਟੇਰਿਆਂ ਵੱਲੋਂ Tarn Taran ਹਾਈਟੈਕ ਨਾਕੇ ਦੇ ਨਜ਼ਦੀਕ ਤੋਂ ਹੀ ਇੱਕ ਗਨ ਹਾਊਸ ਨੂੰ ਨਿਸ਼ਾਨਾ ਬਣਾਉਂਦੇ ਹੋਏ ਭਾਰੀ ਮਾਤਰਾ ਵਿੱਚ ਅਸਲੇ ਦੀ ਲੁੱਟ ਨੂੰ ਅੰਜਾਮ ਦਿੱਤਾ ਸੀ।
फायर प्रूफ सेफ रखी है हमने, आ जाइए तीनों रख के वो उसी काम में लगे हुए थे। ये भी हम लोग पर उन्होंने पता है कि ये काउंटर लंच में भी बंद नहीं करते काउंटर, हम लंच में भी बंद नहीं करते ना काउंटर।
जो हमने लॉ जो हमने फॉलो किया है,
अपने सिस्टम के हिसाब से चलना ठीक।
हमें चाहे कुछ भी हो जाए, कोई ऐसी बात नहीं है, ठीक है। ये ये घटना
ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਹਜੇ ਕਲੀਅਰ ਹੋ ਜਾਏਗਾ। ਔਰ ਬਾਹਰ ਨਿਕਲ ਕੇ ਜਾਂਦੇ ਆ, ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਹਾਂ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ?
ਨਹੀਂ, ਫਾਇਰਿੰਗ ਫਾਇਰਿੰਗ ਕੋਈ ਨਹੀਂ। ਰਾਈਫਲ ਵੀ ਲੈ ਗਏ, ਰਾਈਫਲ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ। ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੀਸੀਟੀ ਕੈਮਰੇ?
ਹਾਂ, ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ ਜੋ
ਸਰ, ਕਿਵੇਂ ਦੇਖਦੇ ਹੋ, ਕੱਲ੍ਹ ਵੀ ਇੱਕ ਵਾਰਦਾਤ ਹੋਈ, ਅੱਜ ਫਿਰ ਇੱਕ ਵਾਰਦਾਤ ਹੋ ਗਈ ਸਰ, ਜਿਸ ਤਰ੍ਹਾਂ ਅਹ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਰ?
ਨਹੀਂ, ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ ਤਾਂ ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ, ਫੜ ਲਾਂਗੇ। ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਹਜੇ ਕਲੀਅਰ ਹੋ ਜਾਏਗਾ। ਔਰ ਬਾਹਰ ਨਿਕਲ ਕੇ ਜਾਂਦੇ ਆ, ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਹਾਂ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ?
ਨਹੀਂ, ਫਾਇਰਿੰਗ ਫਾਇਰਿੰਗ ਕੋਈ ਨਹੀਂ। ਰਾਈਫਲ ਵੀ ਲੈ ਗਏ, ਰਾਈਫਲ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ। ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੀਸੀਟੀ ਕੈਮਰੇ?
ਹਾਂ, ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ ਜੋ
ਸਰ, ਕਿਵੇਂ ਦੇਖਦੇ ਹੋ, ਕੱਲ੍ਹ ਵੀ ਇੱਕ ਵਾਰਦਾਤ ਹੋਈ, ਅੱਜ ਫਿਰ ਇੱਕ ਵਾਰਦਾਤ ਹੋ ਗਈ ਸਰ, ਜਿਸ ਤਰ੍ਹਾਂ ਅਹ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਰ?
ਨਹੀਂ, ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ ਤਾਂ ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ, ਫੜ ਲਾਂਗੇ। ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਹਜੇ ਕਲੀਅਰ ਹੋ ਜਾਏਗਾ। ਔਰ ਬਾਹਰ ਨਿਕਲ ਕੇ ਜਾਂਦੇ ਆ, ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਹਾਂ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ?
ਨਹੀਂ, ਫਾਇਰਿੰਗ ਫਾਇਰਿੰਗ ਕੋਈ ਨਹੀਂ। ਰਾਈਫਲ ਵੀ ਲੈ ਗਏ, ਰਾਈਫਲ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ। ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੀਸੀਟੀ ਕੈਮਰੇ?
ਹਾਂ, ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ ਜੋ ਨਹੀਂ, ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ ਤਾਂ ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ, ਫੜ ਲਾਂਗੇ।
ਸਰ, ਕਿਵੇਂ ਦੇਖਦੇ ਹੋ, ਕੱਲ੍ਹ ਵੀ ਇੱਕ ਵਾਰਦਾਤ ਹੋਈ, ਅੱਜ ਫਿਰ ਇੱਕ ਵਾਰਦਾਤ ਹੋ ਗਈ ਸਰ, ਜਿਸ ਤਰ੍ਹਾਂ ਅਹ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਰ?